ਰੰਧਾਵਾ ਸਾਹਿਬ, ਸਭ ਤੋਂ ਪਹਿਲਾਂ ਤਾਂ ਸਪਾਂਸਰਸ, ਸਟੇਜ ਪਰਫਾਰਮੈਂਸ ਤੇ ਸਟਾਲਸ, ਇਹਨਾਂ ਦੀ ਕਾਫੀ ਸਾਡੇ ਕੋਲ ਵੀ ਆ ਰਹੀ ਸੀ ਕਿ ਕਿਸ ਤਰੀਕੇ ਨਾਲ ਗੱਲ ਕੀਤੀ ਜਾਵੇ।
ਹਾਂਜੀ।
ਈਮੇਲਸ ਵੀ ਤੁਸੀਂ ਕਰ ਰਹੇ ਹੋ ਮੈਨੂੰ ਲੱਗਦਾ ਕੁਝ, ਤੇ ਜਿਹੜੇ ਤੁਹਾਡੇ ਤੱਕ ਅਪਰੋਚ ਨਹੀਂ ਕਰ ਪਾ ਰਹੇ ਉਹ ਕਿਸ ਤਰੀਕੇ ਨਾਲ ਇਸ ਵਾਰ ਜਿਹੜੀ ਦੀਵਾਲੀ ਅਠਾਰਾਂ ਅਕਤੂਬਰ ਨੂੰ ਲੇਕ ਦੇ ਕੰਢੇ ਤੇ ਮਨਾਈ ਜਾਣੀ ਹੈ ਸ਼ਾਮ ਨੂੰ ਪੰਜ ਵਜੇ, ਕਿ ਪਰਫਾਰਮੈਂਸ, ਸਟੇਜ ਪਰਫਾਰਮੈਂਸ ਹੋਗੀ ਤੁਹਾਡੀ, ਸਟਾਲ ਹੋ ਗਏ ਤੇ ਸਪਾਂਸਰ, ਉਹ ਕਿਸ ਤਰੀਕੇ ਨਾਲ ਤੁਹਾਡਾ ਰਾਬਤਾ ਕਰ ਸਕਦੇ?
ਹਾਂਜੀ। ਹਾਂਜੀ, ਤੁਹਾਨੂੰ ਈਮੇਲਾਂ ਆਪਣੀਆਂ ਪੋਸਟਰ ਤੇ ਵੀ ਦਿੱਤੀਆਂ, ਆਪਾਂ ਦੁਬਾਰਾ ਵੀ ਕਰ ਦਿੰਦੇ ਆ। ਜੇ Indian C S W I at gmail dot com ਤੇ ਆਪਣੀ ਤੁਸੀਂ ਇਨਕੁਆਇਰੀ ਭੇਜ ਦਿਓ। ਜੇ ਨਹੀਂ ਪਤਾ ਮੈਨੂੰ ਫੋਨ ਕਰ ਲਓ, ਮੈਂ ਟੈਕਸਟ ਕਰਕੇ ਵਾਪਸ ਭੇਜ ਦੂੰਗਾ, ਜਾਂ I C S W I at event events at gmail dot com ਤੇ।
ਕੋਈ ਸਾਡੇ ਦਰਸ਼ਕਾਂ ਨੂੰ ਦੱਸ ਵੀ ਸਕਦੇ ਹੋ ਕਿ ਸਪਾਂਸਰ ਕਿੰਨੀ ਕੁ ਲਿਮਟ ਤੋਂ ਸ਼ੁਰੂ ਹੋ ਰਹੀ ਹੈ, ਕਿੱਥੇ ਤੱਕ ਜਾ ਰਹੀ ਹੈ, ਕਿਵੇਂ ਦੇ ਸਟਾਲ ਤੁਸੀਂ ਪ੍ਰੋਵਾਈਡ ਕਰੋਗੇ ਜਾਂ ਉਹਨਾਂ ਨੂੰ ਕੋਈ ਚੀਜ਼ਾਂ ਲਿਆਉਣ ਦੀ ਲੋੜ ਹੈ?
ਹਾਂਜੀ। ਨਹੀਂ ਜੀ, ਦੇਖੋ, ਸਪਾਂਸਰ ਜੇ ਆਪਾਂ ਦੋ ਤਰੀਕੇ ਦੇਖੋ, ਇੱਕ ਸਪਾਂਸਰ ਹੈਗੇ ਜਿਹੜੇ ਸਾਡੇ ਇਵੈਂਟ ਨੂੰ, ਉਹਨਾਂ ਤੋਂ ਬਿਨਾਂ ਸਾਡਾ ਕੋਈ ਹੈ ਨਹੀਂ। ਫੰਡਿੰਗ ਜਿਹੜੀ ਹੁੰਦੀ ਆ, ਸਿਰਫ ਜਿਹੜਾ ਨਾ ਸ਼- ਜਿੰਨਾ ਸਾਡਾ ਖਰਚਾ ਆਉਂਦਾ ਉਹਦਾ ਅ, ਲਾਡੀ ਤੀਹ ਪਰਸੈਂਟ ਆ ਜਿਹੜੀ ਫੰਡਿੰਗ ਸਾਨੂੰ ਬਾਕੀ ਅਦਾਰਿਆਂ ਤੋਂ ਮਿਲਦੀ ਹੈ, ਗਵਰਨਮੈਂਟ ਦੀ ਕਹਿ ਸਕਦੇ ਨਾ, ਨਾਨ ਗਵਰਨਮੈਂਟ ਜਿਹੜੇ ਅਦਾਰੇ ਵੀ ਹੈਗੇ ਜਿਹੜੇ ਉਹ ਕਰਦੇ ਨੇ ਫੰਡਿੰਗ ਵਾਲੇ।
ਜੀ। ਗਵਰਨਮੈਂਟ ਪ੍ਰੋਵਾਈਡ ਕਰਦੀ ਹੈ। ਜੀ।
ਫਿਰ ਜਿਹੜੇ ਬਾਕੀ ਸਾਰਾ ਕੁਝ ਸਾਡਾ ਜੀ, ਸਾਡੇ ਧੰਨਵਾਦ ਵੀ ਹੈ ਸਾਡੇ ਜਿਹੜੇ ਸਪਾਂਸਰ ਦੇਖ ਰਹੇ ਨੇ ਜਾਂ ਸੁਣ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਜੀ।
ਉਹਨਾਂ ਦੇ ਹੀ ਕਰਕੇ ਇਹ ਹੁੰਦਾ ਹੈ, ਇਹ ਇਹ ਅਸੀਂ ਇੱਕ ਕਾਮਯਾਬ ਜਿਹੜਾ ਸ਼ੋਅ ਆ ਹੋ ਸਕਦਾ। ਠੀਕ ਹੈ। ਇਹ ਚ ਸਪਾਂਸਰਸ਼ਿਪ ਵਾਲਿਆਂ ਨੂੰ ਵੀ ਅਸੀਂ ਕੀਤਾ ਹੋਇਆ ਕਿ ਜਿੰਨੇ ਸਾਡੇ ਸਪਾਂਸਰ ਵੀਰ ਨੇ ਉਹਨਾਂ ਨੂੰ ਅਸੀਂ ਹਰ ਸਾਲ ਜਦੋਂ ਪੈਕੇਜ ਦੇ ਨਾਲ ਹੋਰ ਥੋੜੀ ਜੀ ਅਸੀਂ ਚਾਹੁੰਦੇ ਵੀ ਉਹਨਾਂ ਨੂੰ ਇੱਕ ਮਾਈਲੇਜ ਜਿਹਨੂੰ ਕਹਿ ਦਿੰਦੇ ਨਾ ਆਪਾਂ ਇੰਗਲਿਸ਼ ਚ ਵਰਡ ਹੈ ਵੀ ਮਾਈਲੇਜ, ਉਹ ਜਿਹੜੀ ਉਹਨਾਂ ਦੇ ਬਿਜ਼ਨਸ ਨੂੰ ਵੀ ਅਸੀਂ ਪ੍ਰਮੋਟ ਜ਼ਿਆਦਾ ਕਰਾਂ ਕਰਨ ਦੇ ਹੋਰ ਤਰੀਕੇ ਲੱਭੇ ਨੇ, ਹੋਰ ਜ਼ਿਆਦਾ ਉਹਨਾਂ ਨੂੰ ਅਸੀਂ ਮਾਈਲੇਜ ਦੇ ਸਕੀਏ ਤਾਂ ਤਾਂ ਕਿ ਉਹਨਾਂ ਨੂੰ ਵੀ ਇਹਦਾ ਬੈਨੀਫਿਟ ਹੋ ਸਕੇ, ਜਿੰਨਾ ਉਹਨਾਂ ਨੂੰ ਐਕਸਪੋਜ਼ਰ ਅਸੀਂ ਦੇਣਾ ਚਾਹੁੰਦਾ ਉਹ ਹੋ ਸਕੇ।
ਟੋਟਲ ਭਾਜੀ ਕਿੰਨੇ ਸਟਾਲ ਹੈਗੇ ਉੱਥੇ? ਟੋਟਲ ਸਟਾਲ ਕਿੰਨੇ?
ਜਿਹੜੀ ਸਟਾਲ ਵਾਲਾ ਹੈਗਾ ਜੀ, ਸਟਾਲ ਸਾਡੇ ਹੈਗੇ ਜਿੰਨਾ ਜੇ ਤੁਸੀਂ ਵੈਂਡਰ ਹੈ ਤੇ ਤੁਸੀਂ ਆਪਣਾ ਫੂਡ ਦਾ ਡਿਸਪਲੇ ਕਰਨਾ ਚਾਹੁੰਦੇ, ਡੈਫੀਨਿਟਲੀ ਉਹ ਕੋਈ ਪ- ਅਹ ਮੈਂ ਖਿਆਲ ਜਿਹੜੀ ਤਿੰਨ ਬਾਈ ਤਿੰਨ ਦੀ ਥਾਂ ਪੰਜ ਸੌ ਤੋਂ ਸ਼ੁਰੂ ਹੁੰਦੀ ਹੈ, ਪਲੱਸ ਜੇ ਤੁਸੀਂ ਨਾਲ ਉਹਦੇ ਮਾਰਕੀ ਲੈਣੀ ਉਹ ਐਕਸਟਰਾ ਹੋਊਗੀ। ਜਿਹੜੀ ਮੇਨ ਗੱਲ ਹੈ ਜੀ ਯਾਰ ਕਿ ਸਟੇਜ ਜਿਹੜੀ ਸਾਡੀ ਪਿਛਲੀ ਵਾਰੀ ਨਹੀਂ ਪਹੁੰਚ ਸਕੀ, ਸਾਨੂੰ ਸਟੇਜ ਫਿਰ ਵੀ ਨਾਰਮਲ ਯੂਜ਼ ਕਰਨੀ ਪਈ ਸੀ, ਉਹ ਸਾਡੀ ਸਟੇਜ ਪਹੁੰਚ ਚੁੱਕੀ ਹੈ ਜੀ। ਉਦੋਂ ਉਹ ਹਾਲੇ ਸ਼ਿਪ ਤੇ ਰਹਿ ਗਈ ਥੋੜਾ ਚਿਰ, ਅਹ, ਬਾਅਦ ਚੋਂ ਪਹੁੰਚੀ ਸਟੇਜ।
ਫਿਰ ਐਤਕੀ ਨਵੇਂ ਤਰੀਕੇ ਦੀ ਸਟੇਜ ਹੈ ਕੋਈ?
ਹਾਂਜੀ, ਸਟੇਜ ਬਹੁਤ ਹੀ ਪਿਆਰੀ ਤੇ ਬਹੁਤ ਵੱਡੀ ਸਟੇਜ ਹੈ ਐਰਕੀ, ਠੀਕ ਹੈ ਜੀ। ਉਹਨੂੰ ਅਸੀਂ ਅਹ, ਉਹਨੂੰ ਚੌਦਾਂ ਮੀਟਰ ਬਾਏ ਦਸ ਮੀਟਰ ਦੀ ਸਟੇਜ ਵੱਡੀ ਮੰਗਵਾਈ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ ਸਾਡੇ ਵਾਲਾ, ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ ਤੇ ਸਾਡੇ ਸਟੂਡੀਓ ਵਿੱਚ ਅੱਜ ਦੇ ਮੁੱਖ ਮਹਿਮਾਨ ਨੇ ਜੁਝਾਰ ਸਿੰਘ ਰੰਧਾਵਾ। ਇੰਡੀਅਨ ਕਲਚਰ ਸੁਸਾਇਟੀ ਬਹੁਤ ਵੱਡੇ ਪੈਮਾਨੇ ਦੇ ਵਿੱਚ ਹੈਮਿਲਟਨ ਸ਼ਹਿਰ ਦੇ ਲੇਕ ਦੇ ਕੰਢੇ ਤੇ ਮਨਾਉਂਦੀ ਹੈ ਦੀਵਾਲੀ।
ਬਹੁਤ ਵੱਡੇ ਪੈਮਾਨੇ ਦੀਵਾਲੀ ਮਨਾਈ ਜਾਂਦੀ ਹੈ ਤੇ ਦੋ ਹਜ਼ਾਰ ਤੇਈ ਦੇ ਵਿੱਚ ਦੀਵਾਲੀ ਪਹਿਲੀ ਵਾਰ ਮੈਨੂੰ ਲੱਗਦਾ ਕਿ ਲੇਕ ਦੇ ਕੰਢੇ ਤੇ ਮਨਾਈ ਗਈ ਸੀ, ਤਾਂ ਤਕਰੀਬਨ ਛੇ ਤੋਂ ਅੱਠ ਹਜ਼ਾਰ ਦਾ ਇਕੱਠ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਉਹ ਦੋ ਤੋਂ ਚਾਰ ਹਜ਼ਾਰ ਦਾ ਇਕੱਠ ਵਧਿਆ, ਪਰ ਦੋ ਹਜ਼ਾਰ ਪੱਚੀ ਦੇ ਵਿੱਚ ਆਸ ਅਰਾਈਆਂ ਲਾਈਆਂ ਜਾ ਰਹੀਆਂ ਕਿ ਤਕਰੀਬਨ ਚੌਦਾਂ ਤੋਂ ਸੋਲਾਂ ਹਜ਼ਾਰ ਲੋਕਾਂ ਦਾ ਇਕੱਠ ਹੋਣ ਵਾਲਾ ਹੈ। ਜਿਨ੍ਹਾਂ ਨੇ ਸਪਾਂਸਰ ਕਰਨਾ ਹੈ, ਜਿਨ੍ਹਾਂ ਨੇ ਸਟਾਲ ਲੈਣੇ ਹੈ, ਜਾਂ ਤੁਸੀਂ ਕੋਈ ਵੀ ਸਟੇਜ ਦੇ ਉੱਤੇ ਹਿੱਸਾ ਲੈਣਾ ਚਾਹੁੰਦੇ ਹੋ, ਕੋਈ ਪਰਫਾਰਮ ਕਰਨਾ ਚਾਹੁੰਦੇ ਹੋ, ਕੋਈ ਸਿੰਗਲ ਗਾਣਾ ਹੈ, ਕੋਈ ਡਬਲ ਹੈ, ਤਮਾਮ ਜਾਣਕਾਰੀ ਦੇਣ ਦੇ ਲਈ ਜੁਝਾਰ ਸਿੰਘ ਰੰਧਾਵਾ ਸਾਹਿਬ ਕੰਟਰੋਲਰ ਹੁੰਦੇ ਸੀ। ਬਟ ਦੋ ਹਜ਼ਾਰ ਪੱਚੀ ਦੀ ਦੀਵਾਲੀ ਇਹਨਾਂ ਦੀ ਪ੍ਰਧਾਨਗੀ ਹੇਠ, ਯਾਨੀ ਕਿ ਇਹਨਾਂ ਦੀ ਕਮਾਂਡ ਦੇ ਹੇਠ ਮਨਾਈ ਜਾਏਗੀ ਤੇ ਤੁਸੀਂ ਉੱਥੇ ਪਹੁੰਚਿਓ, ਦਰਸ਼ਨ ਦਿਓ। ਬਹੁਤ ਹੀ ਵਧੀਆ ਪ੍ਰੋਗਰਾਮ ਹੁੰਦਾ ਹੈ ਤੇ ਉਸ ਤੋਂ ਬਾਅਦ ਜਦੋਂ ਪ੍ਰੋਗਰਾਮ ਖਤਮ ਹੋ ਜਾਂਦਾ ਤਾਂ ਫਾਇਰਵਰਕਸ ਯਾਨੀ ਕਿ ਪਟਾਕੇ ਵੀ ਚੱਲਦੇ ਹੈ। ਸਭ ਤੋਂ ਪਹਿਲਾਂ welcome ਕਰਾਂਗੇ ਤੇ ਗੱਲਾਂ ਬਾਤਾਂ ਦਾ ਸਿਲਸਿਲਾ ਰੰਧਾਵਾ ਸਾਹਿਬ ਨਾਲ ਸ਼ੁਰੂ ਕਰਾਂਗੇ। ਰੰਧਾਵਾ ਸਾਹਿਬ, welcome to radio ਸਾਡੇ ਵਾਲਾ। ਭਾਜੀ, ਕੀ ਹਾਲ ਚਾਲ ਹੈ?
ਬਸ ਵਧੀਆ ਲਾਡੀ, ਚੜ੍ਹਦੀ ਕਲਾ। ਪਹਿਲਾਂ ਤਾਂ ਮੇਰੇ ਵੱਲੋਂ ਤੁਹਾਡੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਤੇ ਜਿੰਨੇ ਵੀ ਆਪਣੇ ਪੰਜਾਬੀ ਵੀਰ ਜਾਂ ਜਿਹੜੇ ਵੀ ਦੂਰ ਦਰਾਡਿਓਂ ਵੀ ਲੋਕ ਦੇਖ ਰਹੇ ਨੇ ਪਹਿਲਾਂ, ਤੇ ਮੇਰੇ ਤੇ ਮੇਰੇ ਅਦਾਰੇ ਆਪਣੇ ਜਿਹੜੇ ਇੰਡੀਅਨ ਕਲਚਰ ਸੁਸਾਇਟੀ ਵਾਈਕਾਟੋ ਵੱਲੋਂ ਤੁਹਾਡਾ ਜੀ।
ਠੀਕ ਠਾਕ ਹੋ? ਜੁਝਾਰ ਸਿੰਘ ਰੰਧਾਵਾ ਦਾ ਕੀ ਹਾਲ ਹੈ?
ਠੀਕ ਜੀ, ਚੜ੍ਹਦੀ ਕਲਾ ਮਹਾਰਾਜ ਦੀ ਆਪਣੇ।
ਹੱਸਦਾ ਰਹਿੰਦਾ?
ਹਾਂਜੀ, ਬਸ ਜੀ, ਆਪਣੇ ਕਹਿੰਦੇ ਹੁੰਦੇ ਨਾ, ਕਾਫੀ ਪਿਛਲੀ ਲਾਡੀ ਆਪਣੇ ਜ਼ਿਕਰ ਚੱਲ ਰਿਹਾ ਅੱਜ ਕੱਲ ਆਪਣੇ ਪੰਜਾਬ ਦਾ ਵੀ ਪਿੱਛੋਂ, ਤੇ ਉਹਦਾ ਵੀ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ ਜੀ।
ਬਿਲਕੁਲ। ਹੜ੍ਹਾਂ ਦੇ ਬਾਬਤ
ਦੇਖੋ ਸਾਡੇ ਏਰੀਏ 'ਚ ਕਾਫੀ, ਹਾਂਜੀ, ਆਪਣੇ ਸਾਡੇ ਏਰੀਏ 'ਚ ਖਾਸ ਕਰਕੇ ਕਾਫੀ ਮਾਰ ਪਾਈ ਆ।
ਹਾਂ ਆਪਾਂ ਜ਼ਿਕਰ ਕਰ ਲਈਏ ਪਹਿਲਾਂ। ਬਿਲਕੁਲ ਠੀਕ ਹੈ। ਮਾਝਾ।
ਹਾਂਜੀ, ਤੇ ਨਾਨਕੇ ਪਿੰਡ ਮੇਰੇ ਅਜਨਾਲੇ ਨੇ, ਉਹਦੇ ਲਾਗੇ ਚਾਗੇ ਕਾਫੀ ਜ਼ਿਆਦਾ ਮਾਰ ਨੇ। ਜਿਹੜੇ ਸਾਡੇ ਸਾਡੇ ਆਪਣੇ ਖੇਤ ਸਾਡੇ ਬਚੇ ਨੇ ਥੋੜੇ ਹਾਲੇ, ਪਰ ਪਿੱਛੇ ਗੱਲਬਾਤ ਹੁੰਦੀ ਰਹਿੰਦੀ ਹੈ, ਘਰ ਬਾਹਰ ਵੀ ਰਿੰਗ ਕਰੀਦੀ ਹੈ।
ਜੀ
ਬਾਕੀ ਚਲੋ ਆਨਲਾਈਨ ਵੀ ਆਪਾਂ ਦੇਖ ਰਹੇ, ਸਾਡੇ ਕੋਈ ਯਾਰ ਮਿੱਤਰ ਲੱਗੇ, ਚੰਗੀ ਗੱਲ ਹੈ ਪਈ। ਪਰ ਗੱਲ ਇਹ ਹੈ ਕਿ ਜਿਹੜੀ ਆਪਣੀ ਕੌਮ ਨੇ ਚੜ੍ਹਦੀ ਕਲਾ ਦਾ ਦਿਖਾਇਆ ਨਾ, ਉਹ ਵਾਕਿਆ ਹੀ ਇੱਕ ਸ਼ਲਾਘਾਯੋਗ ਉਪਰਾਲਾ। ਇਹ ਇਕੱਲੀ ਗੱਲ ਨਹੀਂ ਹੁੰਦੀ ਕਿ ਤੁਹਾਡੇ ਨੂੰ ਕਿੰਨੀ ਮਦਦ ਪਹੁੰਚੀ ਜਾਂ ਕੀ ਹੈ, ਮਦਦ ਬਥੇਰੀ ਆ ਰਹੀ ਜੀ ਪਿੱਛੋਂ।
ਪਰ ਭਾਜੀ ਦੇਖੋ, ਹਰ ਇੱਕ ਉਹ ਬਸ਼ਿੰਦਾ ਜਿਹਦੇ ਅੰਦਰ ਪੰਜਾਬੀ ਖੂਨ ਦੌੜਦਾ ਹੈ, ਚਾਹੇ ਉਹ ਐਨ ਆਰ ਆਈ ਹੈ ਤੇ ਚਾਹੇ ਉਹ ਪੰਜਾਬ ਦੇ ਹਿੱਕ ਤੇ ਰਹਿੰਦਾ ਹੈ, ਸਾਰੇ ਹੀ ਉਸ ਇਲਾਕੇ 'ਚ ਲੱਗੇ ਪਏ ਨੇ।
ਹਾਂਜੀ ਹਾਂਜੀ ਹਾਂਜੀ
ਕੋਈ ਸੰਸਥਾਵਾਂ ਨੇ, ਕੋਈ ਐਨ ਜੀ ਓ ਹੈ। ਖਾਸ ਕਰਕੇ ਆਪਾਂ ਇੰਡਸਟਰੀ ਦੀ ਗੱਲ ਕਰਨੀ, ਪੰਜਾਬੀ ਇੰਡਸਟਰੀ ਹੈ, ਉਹ ਬੜਾ ਵੱਧ ਚੜ ਕੇ ਇਸ ਵਾਰੀ ਯੋਗਦਾਨ ਪਾ ਰਹੀ ਹੈ।
ਹਾਂਜੀ
ਆਪ ਆ ਗਏ ਕਲਾਕਾਰ ਸੜਕਾਂ ਦੇ ਉੱਤੇ, ਕੋਈ ਵੀ ਐਸਾ ਕਲਾਕਾਰ ਨਹੀਂ ਰਿਹਾ, ਲੀਡਰ ਵੀ ਆਏ ਨੇ, ਕਲਾਕਾਰ ਵੀ।
ਹਾਂਜੀ, ਨਹੀਂ ਬਹੁਤ ਬਹੁਤ ਵੱਡੀ ਗੱਲ ਹੈ। ਹੂੰ
ਅਸੀਂ ਸਭ ਦਾ ਧੰਨਵਾਦ ਕਰਦੇ ਹਾਂ ਆਪਣੇ ਰੇਡੀਓ ਦੇ ਵੱਲੋਂ।
ਹਾਂਜੀ, ਸਾਡੇ ਵੱਲੋਂ ਵੀ ਬਹੁਤ, ਮੈਂ ਕਹਿੰਦਾ ਕਿ ਇੱਕ ਮਾਣ ਵਾਲੀ ਗੱਲ ਆ ਕਿ ਇੱਕ ਜੇ ਤੁਹਾਨੂੰ ਕੋਈ ਐਕਟਰ ਆ ਤੇ ਜਾਂ ਕੋਈ ਉਹ ਇੱਕ ਸਾਡੇ ਨਾ ਕਹਿੰਦੇ ਹੁੰਦੇ ਨਾ ਕਿ ਰੋਲ ਮਾਡਲ ਨੇ, ਜਿਨ੍ਹਾਂ ਨੂੰ ਸਾਡੀ ਯੰਗ ਜਨਰੇਸ਼ਨ ਕਾਫੀ ਦੇਖਦੀ ਆ, ਤੇ ਉਹਨਾਂ ਨੇ ਇੱਕ ਵਧੀਆ ਰੋਲ ਮੇਰੇ ਖਿਆਲ ਨਾਲ ਅਪਣਾ ਜਿਹੜਾ ਇਹਨਾਂ ਨੇ ਅਪਣਾਇਆ ਆ ਰੋਲ ਇਹਨਾਂ ਕਰ ਵੀ ਰਹੇ ਨੇ।
ਜੀ ਜੀ।
ਗਾਂਹ ਵੀ ਦੇਖਿਆ ਸਾਰਿਆਂ ਨੂੰ, ਸੋਨੂ ਸੂਦ ਸਾਡੇ ਲਾਗੇ ਦਾ ਹੀ ਆ, ਉਹਨੂੰ ਵੀ ਦੇਖੋ ਉਹਦੀ ਸਿਸਟਰ ਵੀ ਲੱਗੀ ਹੋਈ ਸੀ। ਬਾਕੀ ਵੀ ਸਾਰੇ ਜਿੱਦਾਂ ਮੈਸੇਜ ਵੀ ਪਹੁੰਚ ਰਹੇ ਜਾਂ ਆਪ ਵੀ ਗੱਪੀ ਹੁਣੀ ਆਪ ਗਏ ਨੇ ਵਿੱਚ ਸਾਰੇ। ਉਹ ਬਹੁਤ ਵਧੀਆ ਗੱਲ ਹੈ, ਮੈਂ ਕਹਿੰਦਾ ਸ਼ਲਾਘਾਯੋਗ ਗੱਲ ਆ ਜਿਹੜੀ। ਚਲੋ ਇੱਕ ਤੇ ਸਾਡੀ ਮਾਂ ਬੋਲੀ ਦੀ ਸੇਵਾ ਵੀ ਕਰ ਰਹੇ ਨੇ, ਪਰ ਦੂਜੀ ਗੱਲ ਇਹ ਵੀ ਗੱਲ ਹੈ ਜਿਹੜੀ ਬਾਕੀ ਜਿਹੜੇ ਐਕਟਰਸ ਹੈ ਉਹਨਾਂ ਤੋਂ ਵੱਲੋਂ ਵੀ ਚਲੋ ਜਿਹੜੇ ਵੀ ਜਿੱਥੇ ਜਿੱਥੇ ਪੰਜਾਬੀ ਖੂਨ ਵਸਿਆ ਉਹ ਉਹ ਕਹਿੰਦੇ ਨੇ ਉਹ ਬੜਾ ਮਾਰ ਰਿਹਾ, ਉਹ ਆ ਰਹੇ ਬਾਹਰ, ਉਹਨਾਂ ਤੋਂ ਗੱਲਾਂ ਬਾਤਾਂ, ਚਲੋ ਉਹ ਵੀ ਮਦਦ ਕਰ ਰਹੇ ਨੇ, ਸਾਰੇ ਪਹੁੰਚ ਰਹੇ। ਬਹੁਤ ਸਾਡੇ ਵੱਲੋਂ ਬਹੁਤ ਸ਼ੁਕਰੀਆ, ਵੇਖ ਕੇ ਬਹੁਤ ਖੁਸ਼ੀ ਵੀ ਹੁੰਦੀ ਆ।
ਜੀ
ਤੇ ਹੁਣ ਬਾਕੀ ਇਲਾਕੇ ਵੀ ਸਾਰੇ, ਬਾਕੀ ਜਿਹੜੀਆਂ ਲਾਗੇ ਸਟੇਟਾਂ ਨੇ ਉਹਨਾਂ ਵੀ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਹੈ।
ਜੀ ਰੰਧਾਵਾ ਸਾਹਿਬ, ਸਭ ਤੋਂ ਪਹਿਲਾਂ ਤਾਂ ਸਪਾਂਸਰਸ, ਸਟੇਜ ਪਰਫਾਰਮੈਂਸ ਤੇ ਸਟਾਲਸ, ਇਹਨਾਂ ਦੀ ਕਾਫੀ ਸਾਡੇ ਕੋਲ ਵੀ ਆ ਰਹੀ ਸੀ ਕਿ ਕਿਸ ਤਰੀਕੇ ਨਾਲ ਗੱਲ ਕੀਤੀ ਜਾਵੇ।
ਹਾਂਜੀ
ਈਮੇਲਸ ਵੀ ਤੁਸੀਂ ਕਰ ਰਹੇ ਹੋ ਮੈਨੂੰ ਲੱਗਦਾ ਕੁਝ, ਤੇ ਜਿਹੜੇ ਤੁਹਾਡੇ ਤੱਕ ਅਪਰੋਚ ਨਹੀਂ ਕਰ ਪਾ ਰਹੇ ਉਹ ਕਿਸ ਤਰੀਕੇ ਨਾਲ ਇਸ ਵਾਰ ਜਿਹੜੀ ਦੀਵਾਲੀ ਅਠਾਰਾਂ ਅਕਤੂਬਰ ਨੂੰ ਲੇਕ ਦੇ ਕੰਢੇ ਤੇ ਮਨਾਈ ਜਾਣੀ ਹੈ ਸ਼ਾਮ ਨੂੰ ਪੰਜ ਵਜੇ, ਤੁਹਾਡੀ ਪ੍ਰਧਾਨਗੀ ਹੇਠ ਮੈਨੂੰ ਲੱਗਦਾ ਕਿ ਪਹਿਲੀ ਦੀਵਾਲੀ ਹੈ ਤੇ ਤੁਹਾਡੇ ਮੋਢਿਆਂ ਤੇ ਕੰਟਰੋਲਰ ਤੋਂ ਬਾਅਦ ਪ੍ਰਧਾਨਗੀ ਦਾ ਵੀ ਭਾਰ ਜ਼ਿਆਦਾ ਹੈ, ਰੁੱਸੇ ਗਿੱਲੇ ਵੀ ਹੋਣਗੇ, ਬੜਾ ਕੁਝ ਹੋਏਗਾ
ਹਾਂਜੀ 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 ਨਹੀਂ, ਪ੍ਰਧਾਨਗੀ ਹੇਠ ਤੇ ਨਹੀਂ, ਹਾਂ ਬਾਹਰ ਵਾਲੀ ਜਿਹੜੀ ਹੈ ਲੇਕ ਦੇ ਉੱਤੇ ਪਹਿਲੀ ਆ, ਬਾਕੀ ਚਲੋ ਪ੍ਰਧਾਨ ਤੇ ਚਲੋ ਅਸੀਂ ਚੇਂਜ ਹੁੰਦੇ ਰਵਾਂਗੇ ਨਾਲ ਨਾਲ, ਕਿ ਕਨਸਟੀਟਿਊਸ਼ਨਲੀ ਸਾਨੂੰ ਦੋ ਸਾਲ ਹੀ ਰਹਿ ਸਕਦੇ ਹਾਂ।
ਜੀ। ਇਹਨਾਂ ਤਿੰਨਾਂ ਗੱਲਾਂ ਦੇ ਬਾਬਤ ਸਾਡੇ ਦਰਸ਼ਕਾਂ ਨੂੰ ਕਲੈਰਿਟੀ ਕਰ ਦਿਓ ਕਿ ਪਰਫਾਰਮੈਂਸ, ਸਟੇਜ ਪਰਫਾਰਮੈਂਸ ਹੋ ਗਈ ਤੁਹਾਡੀ, ਸਟਾਲ ਹੋ ਗਏ ਤੇ ਸਪਾਂਸਰ, ਉਹ ਕਿਸ ਤਰੀਕੇ ਨਾਲ ਤੁਹਾਡਾ ਰਾਬਤਾ ਕਰ ਸਕਦੇ ਆ?
ਹਾਂਜੀ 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 ਦੇਖੋ ਜੀ, ਜਿੱਦਾਂ ਪ੍ਰਧਾਨਗੀ ਵੱਲੋਂ ਕੋਈ ਵੀ ਹੋਵੇ ਸਾਡੇ 'ਚ ਨੋ ਪ੍ਰੋਬਲਮ। ਜਿਹੜਾ ਹੈੱਡ ਆਫ ਇਵੈਂਟਸ ਮੈਂ ਹੀ ਆ, ਪਹਿਲੋਂ ਵੀ ਮੈਂ ਇਸੇ ਚਲੋ ਮੇਰੇ ਨਾਲ ਟੀਮ ਜਿਹੜੀ ਸਾਡੀ ਇੱਕ ਇਵੈਂਟਸ ਜਿਹੜੀ ਇਵੈਂਟਸ ਦੀ ਟੀਮ ਹੈ ਸਾਡੀ, ਉਹ ਵੱਖਰੀ ਹੈਂਡਲ ਕਰਦੀ ਹੈ ਸਾਡੀ ਕਮੇਟੀ ਨੂੰ, ਕਮੇਟੀ ਨਾਲ ਹੋ ਕੇ ਚੱਲਦੀ, ਉਹਨਾਂ ਦਾ ਨਾਲ ਆਬਵੀਅਸਲੀ ਐਗਜ਼ੈਕਟਿਵ ਦਾ ਫੈਸਲਾ।
ਜੀ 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 ਜੀ
ਪਰ ਸਾਡੀ ਇਵੈਂਟ ਮੈਨੇਜਮੈਂਟ ਟੀਮ ਦੇ ਵਿੱਚ ਸਾਡੇ ਨਾਲ ਜੀਵਨ ਮੈਥਿਊ ਆ ਤੇ ਨੀਤ ਆ, ਤੇ ਉਹ ਸਾਰੇ ਲੱਗੇ ਹੋਏ ਨੇ ਆਪਣਾ।
ਜੀ ਨੀਤੀਮਾਨ।
ਹਾਂਜੀ, ਨਹੀਂ ਦਮਾਨ ਵੀ ਨਾਲ ਹੈਗੇ ਨੇ ਸਾਡੇ, ਤੇ ਉਹਨਾਂ ਉਹਨਾਂ ਕੋਲ ਤੁਸੀਂ ਤੁਹਾਨੂੰ ਈਮੇਲਾਂ ਆਪਣੀਆਂ ਪੋਸਟਰ ਤੇ ਵੀ ਦਿੱਤੀਆਂ, ਆਪਾਂ ਦੁਬਾਰਾ ਵੀ ਕਰ ਦਿੰਦੇ ਆ, ਜੇ Indian C S W I at Gmail dot com ਤੇ ਆਪਣੀ ਤੁਸੀਂ ਇਨਕੁਆਇਰੀ ਭੇਜ ਦਿਓ। ਜੇ ਨਹੀਂ ਪਤਾ ਮੈਨੂੰ ਫੋਨ ਕਰ ਲਓ, ਮੈਂ ਟੈਕਸਟ ਕਰਕੇ ਵਾਪਸ ਭੇਜ ਦੂੰਗਾ, ਜਾਂ I C S W I at event events at Gmail dot com ਤੇ।
ਕੋਈ ਸਾਡੇ ਦਰਸ਼ਕਾਂ ਨੂੰ ਦੱਸ ਵੀ ਸਕਦੇ ਹੋ ਕਿ ਸਪਾਂਸਰ ਕਿੰਨੀ ਕੁ ਲਿਮਟ ਤੋਂ ਸ਼ੁਰੂ ਹੋ ਰਹੀ ਹੈ, ਕਿੱਥੇ ਤੱਕ ਜਾ ਰਹੀ ਹੈ, ਕਿਵੇਂ ਦੇ ਸਟਾਲ ਤੁਸੀਂ ਪ੍ਰੋਵਾਈਡ ਕਰੋਗੇ ਜਾਂ ਉਹਨਾਂ ਨੂੰ ਕੋਈ ਚੀਜ਼ਾਂ ਲਿਆਉਣ ਦੀ ਲੋੜ ਹੈ?
ਹਾਂਜੀ ਨਹੀਂ ਜੀ, ਦੇਖੋ ਸਪਾਂਸਰ ਜੇ ਆਪਾਂ ਦੋ ਤਰੀਕੇ ਦੇਖੋ, ਇੱਕ ਸਪਾਂਸਰ ਹੈਗੇ ਜਿਹੜੇ ਸਾਡੇ ਇਵੈਂਟ ਨੂੰ, ਉਹਨਾਂ ਤੋਂ ਬਿਨਾਂ ਸਾਡਾ ਕੋਈ ਹੈ ਨਹੀਂ। ਫੰਡਿੰਗ ਜਿਹੜੀ ਹੁੰਦੀ ਆ ਸਿਰਫ ਜਿਹੜਾ ਨਾ ਜਿੰਨਾ ਸਾਡਾ ਖਰਚਾ ਆਉਂਦਾ ਉਹਦਾ ਲਾਡੀ ਤੀਹ ਪਰਸੈਂਟ ਆ ਜਿਹੜੀ ਫੰਡਿੰਗ ਸਾਨੂੰ ਬਾਕੀ ਅਦਾਰਿਆਂ ਤੋਂ ਮਿਲਦੀ ਹੈ, ਗਵਰਨਮੈਂਟ ਦੀ ਕਹਿ ਸਕਦੇ ਨਾ ਨਾਨ ਗਵਰਨਮੈਂਟ ਜਿਹੜੇ ਅਦਾਰੇ ਵੀ ਹੈਗੇ ਜਿਹੜੇ ਉਹ ਕਰਦੇ ਨੇ ਫੰਡਿੰਗ ਵਾਲੇ।
ਜੀ, ਗਵਰਨਮੈਂਟ ਪ੍ਰੋਵਾਈਡ ਕਰਦੀ ਹੈ। ਜੀ
ਫਿਰ ਜਿਹੜੇ ਬਾਕੀ ਸਾਰਾ ਕੁਝ ਸਾਡਾ ਜੀ, ਸਾਡੇ ਧੰਨਵਾਦ ਵੀ ਹੈ ਸਾਡੇ ਜਿਹੜੇ ਸਪਾਂਸਰ ਦੇਖ ਰਹੇ ਨੇ ਜਾਂ ਸੁਣ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਉਹਨਾਂ ਦੇ ਹੀ ਕਰਕੇ ਇਹ ਹੁੰਦਾ, ਇਹ ਇਹ ਅਸੀਂ ਇੱਕ ਕਾਮਯਾਬ ਜਿਹੜਾ ਸ਼ੋਅ ਆ ਹੋ ਸਕਦਾ।
ਜੀ,
ਬਿਨਾਂ ਸਪਾਂਸਰ ਤੋਂ ਇਹ ਸ਼ੋਅ ਨਹੀਂ ਹੋ ਸਕਦਾ, ਸਕਸੈਸਫੁਲ ਨਹੀਂ ਹੋ ਹੀ ਨਹੀਂ ਸਕਦਾ।
ਸਕਸੈਸਫੁਲ ਨਹੀਂ ਹੋ ਸਕਦਾ ਜੀ।
ਠੀਕ ਹੈ ਜੀ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਪਾਸਟ 'ਚ ਵੀ ਸਪੋਰਟ ਕੀਤਾ ਹੈ, ਤੇ ਹੁਣ ਵੀ ਅਸੀਂ ਕਰਾਂਗੇ ਕਿ ਗੁਜ਼ਾਰਿਸ਼ ਉਹਨਾਂ ਨੂੰ ਵੀ ਵੱਧ ਚੜ੍ਹ ਕੇ ਹਿੱਸਾ ਪਾਓ।
ਬਿਲਕੁਲ।
ਸਾਨੂੰ ਜਿਉਂ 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 ਸਾਡਾ ਇਵੈਂਟ ਜਿਹੜਾ ਇਹ ਵੱਡਾ ਹੁੰਦਾ ਜਾਂਦਾ ਤੋਂ ਤੋਂ ਚਲੋ ਖਰਚਾ ਵੀ ਵੱਧ ਜਾਂਦਾ ਤੇ ਚਲੋ ਇਹ ਆ ਵੀ ਨਾਲ ਹੋਰ ਵੀ ਲੋਕ ਜੁੜਦੇ ਨੇ, ਬਾਕੀ ਅਦਾਰੇ ਜੁੜੇ ਨੇ।
ਜੀ।
ਬਾਕੀ ਹੁਣ ਦੂਜੀਆਂ ਕਮਿਊਨਿਟੀਆਂ ਨੂੰ ਬਹੁਤ ਇਹ 'ਚ ਚਾਅ ਆ, ਠੀਕ ਹੈ। ਇਹ 'ਚ ਸਪਾਂਸਰਸ਼ਿਪ ਵਾਲਿਆਂ ਨੂੰ ਵੀ ਅਸੀਂ ਕੀਤਾ ਹੋਇਆ ਕਿ ਜਿੰਨੇ ਸਾਡੇ ਸਪਾਂਸਰ ਵੀਰ ਨੇ ਉਹਨਾਂ ਨੂੰ ਅਸੀਂ ਹਰ ਸਾਲ ਜਦੋਂ ਪੈਕੇਜ ਦੇ ਨਾਲ ਹੋਰ ਥੋੜ੍ਹੀ ਜਿਹੀ ਅਸੀਂ ਚਾਹੁੰਦੇ ਵੀ ਉਹਨਾਂ ਨੂੰ ਇੱਕ ਮਾਈਲੇਜ ਜਿਹਨੂੰ ਕਹਿ ਦਿੰਦੇ ਨਾ ਆਪਾਂ ਇੰਗਲਿਸ਼ 'ਚ ਵਰਡ ਹੈ ਵੀ ਮਾਈਲੇਜ, ਉਹ ਜਿਹੜੀ ਉਹਨਾਂ ਦੇ ਬਿਜ਼ਨਸ ਨੂੰ ਵੀ ਅਸੀਂ ਪ੍ਰਮੋਟ ਜ਼ਿਆਦਾ ਕਰਾਂ ਕਰਨ ਦੇ ਹੋਰ ਤਰੀਕੇ ਲੱਭੇ ਨੇ, ਹੋਰ ਜ਼ਿਆਦਾ ਉਹਨਾਂ ਨੂੰ ਅਸੀਂ ਮਾਈਲੇਜ ਦੇ ਸਕੀਏ ਤਾਂ ਤਾਂ ਕਿ ਉਹਨਾਂ ਨੂੰ ਵੀ ਇਹਦਾ ਬੈਨੀਫਿਟ ਹੋ ਸਕੇ, ਜਿੰਨਾ ਉਹਨਾਂ ਨੂੰ ਐਕਸਪੋਜ਼ਰ ਅਸੀਂ ਦੇਣਾ ਚਾਹੁੰਦਾ ਉਹ ਹੋ ਸਕੇ।
ਠੀਕ ਹੈ ਜੀ।
ਤੇ ਉਹ ਬਹੁਤ ਜ਼ਰੂਰੀ ਹੈ ਉਹਨਾਂ ਲਈ, ਕਿਉਂਕਿ ਜੇ ਉਹਨਾਂ ਨੂੰ ਉਹ ਨਾ ਦਿੱਤੀ ਗਈ ਤਾਂ ਉਹਨਾਂ ਨੂੰ ਕੋਈ ਉਹਦਾ ਬੈਨੀਫਿਟ ਨਾ ਮਿਲਿਆ, ਸਾਨੂੰ ਕੋਈ ਇਹ 'ਚ ਮਜ਼ਾ ਨਹੀਂ। ਉਹ ਗਾਂਹ ਫਿਰ ਬਿਜ਼ਨਸ ਦੇ ਐਜ਼ ਜਦੋਂ ਆਪਾਂ ਨੂੰ ਲਈਏ ਤੇ ਉਹਨਾਂ ਨੂੰ ਜ਼ਰੂਰ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਅਸੀਂ ਬਿਜ਼ਨਸ ਵਾਪਸ ਲੈ ਕੇ ਥੋੜ੍ਹਾ ਦਈਏ ਉਹ 'ਚੋਂ। ਤੇ ਉਹਦਾ ਅਸੀਂ ਬਹੁਤ ਤਰੀਕੇ ਨਾਲ ਸਾਡੇ ਕੋਲ ਸਪੈਸ਼ਲਾਈਜ਼ਡ ਟੀਮਾਂ ਨੇ, ਸਾਡੇ ਪ੍ਰੋਫੈਸ਼ਨਲ ਬੰਦੇ ਅਸੀਂ ਜੋੜੇ ਨਾਲ, ਪੀ ਆਰ ਦੀ ਨਵੀਂ ਟੀਮ ਹਾਇਰ ਕੀਤੀ ਹੈ ਪ੍ਰੋਪਰ ਇਸੇ ਕੰਮ ਲਈ।
ਠੀਕ ਹੈ
ਤੇ ਪੈਕੇਜ ਦੇਖੋ ਜੀ ਬਹੁਤ ਵਧੀਆ ਵਧੀਆ ਹੈਗੇ ਨੇ, ਜਿਹਨੂੰ ਵੀ ਆਪਣੇ ਗੁਜ਼ਾਰਿਸ਼ ਕਰੂੰਗਾ ਜਿਹੜੇ ਵੀ ਵੀਰ ਭਾਈ ਆਪਣੇ ਕੋਈ ਆਪਣਾ ਬਿਜ਼ਨਸ ਨੂੰ ਪ੍ਰਮੋਟ ਕਰਨਾ ਚਾਹੁੰਦੇ ਸਾਡੇ ਕੋਲ ਆਉਣ ਜ਼ਰੂਰ। ਸਾਡੇ ਚੱਲ ਇੱਕ ਹਜ਼ਾਰ ਡਾਲਰ ਤੋਂ ਸ਼ੁਰੂ ਹੁੰਦੀ ਸਾਡੀ ਸਪਾਂਸਰਸ਼ਿਪ।
ਜੀ। ਟੋਟਲ ਭਾਜੀ ਕਿੰਨੇ ਸਟਾਲ ਹੈਗੇ ਉੱਥੇ? ਟੋਟਲ ਸਟਾਲ ਕਿੰਨੇ?
ਜਿਹੜੀ ਸਟਾਲ ਵਾਲਾ ਹੈਗਾ ਜੀ, ਸਟਾਲ ਸਾਡੇ ਹੈਗੇ ਜਿੰਨਾ ਜੇ ਤੁਸੀਂ ਵੈਂਡਰ ਹੈ ਤੇ ਤੁਸੀਂ ਆਪਣਾ ਫੂਡ ਦਾ ਡਿਸਪਲੇ ਕਰਨਾ ਚਾਹੁੰਦੇ ਡੈਫੀਨੇਟਲੀ ਉਹ ਕੋਈ ਮੈਂ ਖਿਆਲ ਜਿਹੜੀ ਤਿੰਨ ਬਾਈ ਤਿੰਨ ਦੀ ਥਾਂ ਪੰਜ ਸੌ ਤੋਂ ਸ਼ੁਰੂ ਹੁੰਦੀ ਹੈ, ਪਲੱਸ ਜੇ ਤੁਸੀਂ ਨਾਲ ਉਹਦੇ ਮਾਰਕੀ ਲੈਣੀ ਉਹ ਐਕਸਟਰਾ ਹੋਊਗੀ, ਤੇ ਜੇ ਪਾਵਰ ਲੈਣੀ ਹੈ ਹਾਂਜੀ ਮਾਰਕੀ ਤੇ ਪਾਵਰ ਦਾ
ਉਹਦਾ ਤੁਸੀਂ ਐਕਸਟਰਾ ਚਾਰਜ ਕਰੋਗੇ? ਬੰਦਾ ਆਪਣੀ ਮਾਰਕੀ ਲਿਆ ਸਕਦਾ?
ਅਪਰੂਵ ਕਰਾਉਣੀ ਪੈਣੀ ਹੈ ਜੀ। ਜੇ ਉਹ ਕੋਈ ਵਧੀਆ ਮਾਰਕੀ, ਇੱਕ ਮਾਰਕੀ ਕੋਈ ਹੁੰਦੀ ਜਿਹੜੀ ਨੱਬੇ ਅੱਸੀ ਨੱਬੇ ਸੌ ਡਾਲਰ ਦੀ ਵੀ ਮਿਲ ਜਾਂਦੀ ਹੈ ਮਾਈਟਰ ਟੈਨ ਬਰਨਿੰਗ ਤੋਂ, ਉਹ ਨਹੀਂ ਜੀ ਮਨਜ਼ੂਰ।
ਠੀਕ ਹੈ।
ਇਹ ਮਾਰਕੀ ਹੋਊਗੀ ਹੈਵੀ, ਉਹਦਾ ਸਾਨੂੰ ਕਿਉਂਕਿ ਰਿਟਨ ਚ ਰਿਕਾਰਡ ਦੇਣਾ ਪੈਂਦਾ।
ਕੁਝ ਰੂਲਸ ਹੈਗੇ ਤੁਹਾਡੇ ਉੱਥੇ?
ਨਹੀਂ, ਰੂਲਸ ਐਂਡ ਰੈਗੂਲੇਸ਼ਨ ਸਾਡੇ ਨਹੀਂ ਜੀ, ਸਿਟੀ ਕੌਂਸਲ ਦੇ ਨੇ, ਉਹ ਹੈਲਥ ਐਂਡ ਸੇਫਟੀ ਦੇ ਅੰਡਰ ਆਉਂਦੇ ਆ ਜਾਂ ਤੇ ਲਾਈਟਿੰਗ ਸਾਰਾ ਕੁਝ, ਲਾਈਟਿੰਗ ਪਾਵਰ ਤੇ ਮਾਰਕੀ ਅਸੀਂ ਪ੍ਰੋਵਾਈਡ ਕਰ ਸਕਦੇ, ਤੁਹਾਨੂੰ ਉਹਦੀ ਚਿੰਤਾ ਦੀ ਲੋੜ ਨਹੀਂ ਜੇ ਤੁਹਾਡੇ ਕੋਲ ਨਹੀਂ ਹੈਗੀ।
ਠੀਕ ਹੈ ਜੀ। ਕੋਈ ਲਾਈਟ ਵੀ ਪ੍ਰੋਵਾਈਡ ਕਰੋਗੇ? ਮਤਲਬ ਤੁਹਾਨੂੰ ਆਪਣਾ ਜਨਰੇਟਰ ਲਿਆਉਣ ਦੀ ਲੋੜ ਨਹੀਂ ਹੈ?
ਨਾ ਜੀ ਨਾ, ਪਾਵਰ ਅਸੀਂ ਅਸੀਂ ਦੇਵਾਂਗੇ ਤੁਹਾਨੂੰ। ਜੇ ਆਪਣਾ ਤੁਹਾਡਾ ਜਨਰੇਟਰ ਹੈਗਾ ਠੀਕ ਹੈ, ਵੈਲ ਐਂਡ ਗੁੱਡ, ਪਰ ਅਸੀਂ ਤੁਹਾਨੂੰ ਪਾਵਰ ਦੀ ਉੱਥੇ ਸਪਲਾਈ ਪੂਰੀ ਨਾਲ ਦੇਵਾਂਗੇ, ਲਾਈਟਿੰਗ ਸਾਰਾ ਇੰਤਜ਼ਾਮ ਹੈ। ਤੇ ਜਿਹੜੀ ਬਾਕੀ ਜਿਹੜੀ ਪਬਲਿਕ ਲਾਈਟਿੰਗ ਸਾਰਾ ਕੁਝ ਉਹ ਵੀ ਇਸ ਵਾਰੀ ਵਧਾਤੀ ਆ, ਤੇ ਜਨਰੇਟਰ ਦਾ ਵੀ ਵੱਧ ਕਰਾਤਾ ਯਾਰ।
ਠੀਕ ਹੈ।
ਕਿ ਜਿਹੜੀ ਮੇਨ ਗੱਲ ਹੈ ਜੀ ਯਾਰ ਕਿ ਸਟੇਜ ਜਿਹੜੀ ਸਾਡੀ ਪਿਛਲੀ ਵਾਰੀ ਨਹੀਂ ਪਹੁੰਚ ਸਕੀ, ਸਾਨੂੰ ਸਟੇਜ ਫਿਰ ਵੀ ਨਾਰਮਲ ਯੂਜ਼ ਕਰਨੀ ਪਈ ਸੀ, ਉਹ ਸਾਡੀ ਸਟੇਜ ਪਹੁੰਚ ਚੁੱਕੀ ਹੈ ਜੀ। ਉਦੋਂ ਉਹ ਹਾਲੇ ਸ਼ਿਪ ਤੇ ਰਹਿ ਗਈ ਥੋੜਾ ਚਿਰ, ਬਾਅਦ ਚੋਂ ਪਹੁੰਚੀ ਸਟੇਜ।
ਫਿਰ ਐਤਕੀ ਨਵੇਂ ਤਰੀਕੇ ਦੀ ਸਟੇਜ ਹੈ ਕੋਈ?
ਹਾਂਜੀ, ਸਟੇਜ ਬਹੁਤ ਹੀ ਪਿਆਰੀ ਤੇ ਬਹੁਤ ਵੱਡੀ ਸਟੇਜ ਹੈ ਐਰਕੀ, ਠੀਕ ਹੈ ਜੀ। ਉਹਨੂੰ ਅਸੀਂ ਉਹਨੂੰ ਚੌਦਾਂ ਮੀਟਰ ਬਾਏ ਦਸ ਮੀਟਰ ਦੀ ਸਟੇਜ ਵੱਡੀ ਮੰਗਵਾਈ ਹੈ ਜੀ ਐਰਕੀ, ਉਹ ਉਹ ਸਾਡੇ ਲਈ ਸਪੈਸ਼ਲ।
ਚੌਦਾਂ ਬਾਏ ਦਸ ਦੀ।
ਹਾਂਜੀ, ਤੇ ਉਹ ਪਿਛਲੀ ਵਾਰੀ ਦੇਖ ਲਓ ਜੀ ਉਹ ਉਹ ਸਾਡੀ ਸਟੇਜ ਥੋੜੀ ਜੀ ਸਾਨੂੰ ਲੱਗਾ ਸੀ, ਪਰ ਬਾਕੀ ਚਲੋ ਪਬਲਿਕ ਲਈ ਲਈ ਤੇ ਠੀਕ ਹੈ ਉਹ ਵੀ, ਪਰ ਅਸੀਂ ਆਪਣੇ ਵੱਲੋਂ ਕਰਦੇ ਹਾਂ ਕਿ ਕੋਸ਼ਿਸ਼ ਕਿ ਬੈਸਟ ਤੋਂ ਬੈਸਟ ਜਿਹੜਾ ਅਸੀਂ ਦੇ ਸਕੀਏ। ਇਹ ਨਿਊਜ਼ੀਲੈਂਡ 'ਚ ਪੋਰਟੇਬਲ ਦੇ ਹਿਸਾਬ ਨਾਲ ਪਹਿਲੀ ਵੱਡੀ ਸਟੇਜ ਹੋਊਗੀ।
ਪਰ ਮੈਂ ਦੇਖ ਰਿਹਾ ਹਰ ਸਾਲ ਦੀਵਾਲੀ ਇੰਡੀਅਨ ਕਲਚਰ ਸੁਸਾਇਟੀ ਦੇ ਬੈਨਰ ਹੇਠਾਂ ਮਨਾਈ ਜਾਂਦੀ ਹੈ, ਵੱਡੀ ਹੋ ਰਹੀ ਹੈ ਡੇ ਬਾਈ ਡੇ।
ਹਾਂਜੀ, ਡੈਫੀਨੇਟਲੀ ਜੀ। ਦੇਖੋ ਉਹ
ਦੋ ਹਜ਼ਾਰ ਤੇਈ ਚੋਂ ਮੇਰੇ ਖਿਆਲ ਤੁਸੀਂ ਬਾਹਰ ਸ਼ੁਰੂ ਕੀਤੀ।
ਹਾਂਜੀ, ਪਿਛਲੇ ਸਾਲ ਅਸੀਂ ਆ ਗਏ ਹਾਂ ਜੀ ਰੀਜਨਲ 'ਚ ਆਪਣੇ, ਜੇ ਆਪਾਂ ਕਹੀਏ ਤੇ ਰੀਜਨਲ ਫੈਸਟੀਵਲ 'ਚ ਸਭ ਤੋਂ ਵੱਡਾ ਦੀਵਾਲੀ ਦਾ ਫੈਸਟੀਵਲ ਹੋ ਚੁੱਕਾ ਜੀ। ਅਸੀਂ ਸੈਕੰਡ ਬਿਗੇਸਟ ਦੀਵਾਲੀ ਨਿਊਜ਼ੀਲੈਂਡ 'ਚ ਆ, ਠੀਕ ਹੈ ਜੀ। ਤੇ ਸਾਨੂੰ ਫਸਟ ਆਕਲੈਂਡ ਵਾਲੀ ਕਹਿੰਦੇ, ਹਾਂਜੀ, ਐਜ਼ ਅ ਨੰਬਰ ਵਾਈਜ਼ ਜੇ ਉਹ ਜੇ ਅਸੀਂ ਆਪਣੇ, ਹਾਂਜੀ, ਦੇਖੋ, ਪਰਫਾਰਮਰ ਵਾਈਜ਼ ਪੁੱਛੀਏ, ਜਿਹੜੀ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੀ ਲੋਕੀ ਉਹਨੂੰ ਦੇਖ ਕੇ ਆਏ ਨੇ ਤੇ ਜਿਹੜੇ ਉਹ ਕਹਿੰਦੇ ਤੁਹਾਡੇ ਵਾਲੀ ਵੱਡੀ ਆ।
ਫਸਟ ਕਿੱਥੇ ਹੈ? ਪਰ ਤੁਹਾਡਾ ਭਾਜੀ ਮੇਲਾ ਭਰਦਾ ਬੜਾ ਜੀ।
ਉਹ ਮੈਂ ਫਿਰ ਜਿਹੜਾ ਇਹਨੂੰ ਕਨਕਲੂਡ ਕੀਤਾ ਇੱਥੇ ਕਿ ਜਿੱਥੇ ਸਾਨੂੰ ਦੱਸ ਰਹੇ ਸੀ, ਮੈਂ ਕਿਹਾ ਤੁਹਾਨੂੰ ਕਿਸ ਤਰ੍ਹਾਂ ਲੱਗਦਾ? ਕਹਿੰਦੇ ਜੀ ਦੇਖੋ, ਉੱਥੇ ਦੋ ਦਿਨ ਚ ਲੋਕੀ ਆ ਕੇ ਉੱਥੇ ਆਈ ਜਾਈ ਜਾਂਦੇ ਨੇ, ਐਟ ਗਿਵਨ ਟਾਈਮ ਤੁਹਾਡਾ ਹੀ ਸਭ ਤੋਂ ਵੱਡਾ, ਕਿਉਂਕਿ ਐਟ ਅ ਗਿਵਨ ਟਾਈਮ ਤੁਹਾਡੇ ਸਾਢੇ ਗਿਆਰਾਂ ਹਜ਼ਾਰ ਬੰਦਾ ਬੈਠਾ ਉੱਥੇ।
ਹੂੰ
ਕਹਿੰਦੇ ਜੀ ਉੱਥੇ ਦੋ ਤਿੰਨ ਹਜ਼ਾਰ ਬੰਦਾ ਤੁਰਿਆ ਫਿਰਦਾ ਰਹਿੰਦਾ ਵਿੱਚ। ਉਹ ਜੇ ਤੁਸੀਂ ਜੇ ਕਿੰਨੇ ਆ ਗਏ, ਕਿੰਨੇ ਚੱਲ ਗਏ, ਉਹ ਗਿਣੋ ਤੇ ਹਾਂ, ਡੈਫੀਨਿਟਲੀ ਆਕਲੈਂਡ ਵੱਡੀ ਆ, ਪਰ ਐਟ ਅ ਗਿਵਨ ਟਾਈਮ ਜਿਹੜਾ ਪਰਫਾਰਮ, ਕਹਿੰਦੇ ਸਾਨੂੰ ਤੇ ਮਜ਼ਾ ਉਹ ਆਉਂਦਾ ਨਾ ਸਾਡੇ ਅੱਗੇ ਆਡੀਅੰਸ ਕਿੰਨੀ ਬੈਠੀ ਆ, ਕਹਿੰਦੇ ਉਸ ਹਿਸਾਬ ਨਾਲ ਤੁਹਾਡਾ ਹੀ ਵੱਡੀ ਆ। ਤੇ ਮੈਂ ਕਿਹਾ ਗੁੱਡ ਟੂ ਨੋ ਵੀ ਸਾਡਾ ਚਲੋ ਠੀਕ ਹੈ ਜੀ, ਸਾਡਾ ਕੋਈ ਜਿਹੜਾ ਮਿਹਨਤ ਕੀਤੀ ਸਾਡੀ ਟੀਮ ਨੇ ਜਾਂ ਉਹਦਾ ਫਲ ਸਾਨੂੰ ਮਿਲ ਰਿਹਾ ਤੇ ਪਰਫਾਰਮਰ ਨੂੰ ਵੀ ਮਜ਼ਾ ਆ ਰਿਹਾ।
ਭਾਜੀ, ਸਟੇਜ ਤੱਕ ਜੇ ਪਹੁੰਚਣਾ ਹੋਵੇ ਉੱਪਰ ਪਰਫਾਰਮ ਕਰਨ ਦੇ ਲਈ, ਜਿਵੇਂ ਕਈ ਲੋਕ ਨਵੇਂ ਆ ਗਏ ਹੈਮਿਲਟਨ ਦੇ ਵਿੱਚ, ਆਪਾਂ ਪੰਜਾਬੀਆਂ ਦੀ ਗੱਲ ਕਰਨੀ ਕਰਨੀ ਹੈ, ਹੋਰ ਵੀ ਸਾਡਾ ਭਾਈਚਾਰਾ ਇੱਥੇ ਹੈਗਾ ਨਾ, ਫੀਜੀਅਨ ਨੇ, ਗੁਜਰਾਤੀ ਨੇ, ਮਰਾਠੀ ਨੇ, ਉਹ ਵੀ ਚਾਹੁੰਦੇ ਨੇ ਕਿ ਅਸੀਂ ਪਰਫਾਰਮ ਕਰੀਏ ਦੀਵਾਲੀ ਹੈਮਿਲਟਨ ਦੇ ਵਿੱਚ, ਉਹ ਅਪਰੋਚ ਕਿਵੇਂ ਕਰ ਸਕਦੇ?
ਹਾਂਜੀ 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 ਜੀ ਜ਼ਰੂਰ ਜੀ, ਸਾਡੀ ਉਸੇ ਹੀ ਈਮੇਲ ਦੇ ਉੱਤੇ ਆਪਣਾ ਐਕਸਪ੍ਰੈਸ਼ਨ ਆਫ ਇੰਟਰਸਟ ਪਾਉਣ ਕਿ ਮੇਰੇ ਕੋਲ ਇਹ ਪਰਫਾਰਮੈਂਸ ਹੈਗੀ, ਅਸੀਂ ਉਹਦੇ ਕਰਨਾ ਚਾਹੁੰਦੇ। ਜੀਵਨ ਮੈਥੀ ਉਹਦੇ ਇੰਚਾਰਜ ਨੇ ਤੇ ਉਹ ਉਹਨਾਂ ਨੂੰ ਜ਼ਰੂਰ ਦੱਸਣਗੇ ਡੈਫੀਨਿਟਲੀ ਜਿਹੜੇ ਵੀ ਅਸੀਂ ਕਰ ਸਕਦੇ ਸੀ।
ਅੱਛਾ ਜੀ,
ਤੇ ਆਪ ਲੋਕਾਂ ਨੂੰ ਅਪਰੋਚ ਕਰ ਰਹੇ ਹਾਂ ਵੀ ਜਿੰਨਾ ਜਿੰਨਾ ਦੇ ਪਰਫਾਰਮੈਂਸ ਲਈ ਜਿਹੜੇ ਪਹਿਲਾਂ ਵੀ ਸਾਡੇ ਨਾਲ ਜੁੜੇ ਹੋਏ ਨੇ ਪਰਫਾਰਮਰ ਤੇ ਬਾਕੀ ਹੋਰ ਜਿੰਨੇ ਅਸੀਂ ਐਡ ਕਰ ਸਕੀਏ ਜਾਂ ਹੋਰ ਆਪਣੇ ਗਰੁੱਪ ਲਿਆ ਸਕੀਏ। ਮੇਨ ਤੇ ਇਹੋ ਹੀ ਰੀਜ਼ਨ ਹੈ ਜੀ। ਦੇਖੋ, ਇਹਨੂੰ ਇੱਕ ਤੇ ਆਪਣੇ ਜਿਹੜੇ ਇੱਥੋਂ ਦੀ ਯੂਥ ਆ, ਜਿਹੜੀ ਸਾਡੀ ਆਪਣੀ ਯੰਗ ਜਨਰੇਸ਼ਨ ਅੱਗੇ ਆ ਰਹੀ ਆ, ਇੱਕ ਤੇ ਉਹਨਾਂ 'ਚ ਜਿਹੜਾ ਕਲਚਰ ਦੀ ਭਾਵਨਾ ਪਾ ਕੇ ਤੇ ਨਾਲੇ ਉਹਨਾਂ ਨੂੰ ਲਿਆ ਕੇ ਉਹਨਾਂ ਨੂੰ ਇੱਕ ਅਸੀਂ ਪਲੇਟਫਾਰਮ ਦੇਣਾ ਤਾਂ ਕਿ ਉਹ ਪਰਫਾਰਮ। ਦੂਜੀ ਗੱਲ ਇਹ ਕਿ ਆਪਣੇ ਅਸੀਂ ਜਿਹੜੇ ਕਲਚਰ ਦਾ ਮੁਜ਼ਾਹਰਾ ਕਰ ਰਹੇ ਹਾਂ ਤੇ ਕਲਚਰ ਇੱਥੇ ਅਸੀਂ ਇਕੱਲਾ ਇੱਕ ਪੰਜਾਬੀ ਜਾਂ ਕੋਈ ਹੋਰ ਇੱਕ ਇਵੈਂਟ ਤੇ ਦੇਖਿਆ, ਅਸੀਂ ਇਹੀ ਟਰਾਈ ਕਰਦੇ ਹਾਂ ਕਿ ਉਹ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਾਰੇ ਦੇ ਸਾਰੇ ਹੀ ਹਰ ਕੋਈ ਕਿਸੇ ਤਰ੍ਹਾਂ ਦੀ ਰਿਪਰੈਜ਼ੈਂਟੇਸ਼ਨ ਹਰ ਇੱਕ ਏਰੀਏ ਦੀ ਹੋਣੀ ਚਾਹੀਦੀ ਥੋੜੀ ਬਹੁਤੀ।
ਬੁਲਾ ਲਈਏ।
ਤੁਸੀਂ ਪਿਛਲੀ ਵਾਰ ਵੀ ਦੇਖਿਆ ਹੋਣਾ ਕਿ ਸਾਡੇ ਇੱਧਰ ਸਾਈਡ ਤੋਂ ਵੀ, ਹੁਣ ਉੱਤਰਾਖੰਡ ਤੋਂ ਵੀ ਸੀ, ਨੇਪਾਲੀ ਵੀ ਕਰਦੇ ਨੇ ਪਰਫਾਰਮ ਨਾਲ ਸਾਰਾ ਕੋਈ, ਹਾਂ, ਚਾਈਨੀਜ਼ ਹੈਗੇ, ਸਾਰਾ ਕੋਈ ਹਰ ਕੋਈ ਏਰੀਆ ਸੀ।
ਚਾਈਨੀਜ਼ ਵੀ
ਥੱਲੇ ਵੀ ਹੈਗੇ ਕਲਾਸੀਕਲ ਡਾਂਸ ਸਾਡੇ ਕੰਨਿਆ ਕੁਮਾਰੀ ਤੋਂ ਜਾਂ ਹੋਰ ਕੇਰਲਾ ਤੋਂ ਵੀ ਜਿਹੜੇ ਹੈਗੇ ਨੇ, ਤੇ ਅਸੀਂ ਪਰਫਾਰਮ ਕਰਨੇ। ਭੰਗੜਾ ਗਿੱਧਾ ਤੇ ਚਲੋ ਆਪਣਾ ਹੈ ਹੀ ਆ, ਠੀਕ ਹੈ ਜੀ, ਤੇ ਉਹ ਅਸੀਂ ਜ਼ਰੂਰ ਚਾਹੁੰਦੇ।
ਹੈ ਹੀ ਹੈ, ਉਹ ਤਾਂ ਚੱਲਣਾ ਹੀ ਚੱਲਣਾ ਮਹਾਰਾਜ।
ਹਾਂਜੀ, ਉਹ ਚੱਲਣਾ ਹੈ, ਹਾਂਜੀ, ਤੇ ਉਹ ਤੇ ਉਹਦੀ ਜਾਨ ਆ, ਠੀਕ ਹੈ ਨਾ, ਉਹਨਾਂ ਨੇ ਚੱਲਣਾ ਹੀ ਨਾਲ। ਤੇ ਬਾਕੀ ਸਾਡੀ ਇਹ ਹੁੰਦੀ ਹੈ ਕਿ ਕੋਈ ਵੱਖਰੀ ਤੋਂ ਵੱਖਰੀ ਕੋਈ ਆਪਾਂ ਹੋਰ ਲੈ ਕੇ ਆਈਏ। ਇਸ ਵਾਰੀ ਸਾਡੀ ਹੋਰ ਟਰਾਈ ਹੈਗੀ ਹੈ ਜੀ, ਨਾਲ ਜਿਹੜੇ ਇੱਥੇ ਸਾਡੇ ਪੈਸੀਫਿਕ ਭਰਾ ਨੇ ਤੇ ਪੈਸੀਫਿਕਾ ਵਾਲੇ ਤੇ ਜਾਂ ਮੌਰੀ ਨੇ, ਉਹਨਾਂ ਦਾ ਵੀ ਕੁਝ ਨਾਲ ਜਿੱਥੇ, ਕਿਉਂਕਿ ਜਿਸ ਕੰਟਰੀ 'ਚ ਅਸੀਂ ਰਹਿ ਰਹੇ ਹਾਂ ਉਹਦਾ ਵੀ ਥੋੜਾ ਜਿਹਾ ਆਪਾਂ ਸ਼ੋਕੇਸ ਕਰ ਸਕੀਏ ਤਾਂ ਅਸੀਂ ਕੋਸ਼ਿਸ਼ ਹੈਗੀ ਹੈ।
ਹਾਂਜੀ। ਅੱਛਾ, ਕਈ ਬੰਦਿਆਂ ਨੇ ਨਾ, ਖਾਸ ਕਰਕੇ ਮੈਂ ਹੈਮਿਲਟਨ ਦੀ ਗੱਲ ਕਰਾਂਗਾ, ਹਾਕਾ ਨਹੀਂ ਦੇਖਿਆ। ਏਅਰਪੋਰਟ ਤੇ ਜਦੋਂ ਸਾਡੇ ਆਰਟਿਸਟ ਆਉਂਦੇ ਆ ਤਾਂ ਹਾਕਾ ਜ਼ਿਆਦਾ ਹੁੰਦਾ।
ਨਹੀਂ ਜੀ, ਜ਼ਰੂਰ ਜੀ, ਜੋ ਹੁੰਦਾ। ਹਾਂਜੀ, ਨਹੀਂ ਜੀ, ਅਸੀਂ ਸਾਡੀ ਕੋਸ਼ਿਸ਼ ਚੱਲ ਰਹੀ ਹੈ, ਸਕੂਲਾਂ ਕਾਲਜਾਂ ਨਾਲ ਚੱਲ ਰਿਹਾ, ਉਹਨਾਂ ਨੇ ਆਪਣੀ ਟੀਮ ਦੇ ਵਾਅਦੇ ਵੀ ਕਈਆਂ ਨੇ ਕੀਤੇ ਨੇ।
ਟਰਾਈ ਕਰੋ ਜੇ ਇਸ ਵਾਰੀ ਹਾਕਾ ਹੋ ਜਾਏ।
ਦੇਖੋ ਜੀ, ਜਿੱਥੋਂ ਤੱਕ ਜਦੋਂ ਫਾਈਨਲ ਹੋ ਗਿਆ ਪ੍ਰੋਗਰਾਮ, ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ, ਪਰ ਜੋ ਕਿ ਕੋਸ਼ਿਸ਼ ਹੈ ਕਿ ਅਸੀਂ ਉਹਨੂੰ ਇਹ ਇਸ ਪਲੇਟਫਾਰਮ ਤੇ ਲੈ ਕੇ ਆਈਏ, ਕਿਉਂਕਿ ਅਸੀਂ ਨਿਊਜ਼ੀਲੈਂਡ 'ਚ ਰਹਿੰਦੇ ਹਾਂ, ਇਹਨਾਂ ਦਾ ਇਹ ਟ੍ਰੈਡੀਸ਼ਨਲ ਜਿਹੜਾ ਹੈਗਾ ਇਹ ਜ਼ਰੂਰ ਮੈਂ ਐਟਲੀਸਟ ਮੌਰੀ ਦਾ ਸਾਡੇ ਕੋਲ ਜ਼ਰੂਰ ਆਵੇ। ਤੇ ਵੈਸੇ ਤਾਂ ਪੈਸੀਫਿਕਾ ਵਾਲਿਆਂ ਨੇ ਵੀ ਸਾਨੂੰ ਪ੍ਰੋਮਿਸ ਕੀਤਾ ਕਿ ਉਹ ਵੀ ਆਪਣੀ ਟੀਮਾਂ ਭੇਜਣਗੇ ਇਸ ਵਾਰੀ। ਸਾਡੀ ਪੂਰੀ ਕੋਸ਼ਿਸ਼ ਹੈ ਜੀ ਜਿੱਦਾਂ ਦਾ
ਪਰ ਮੈਨੂੰ ਲੱਗਦਾ ਕਿ ਐਤਕੀ ਜੁਝਾਰ ਸਿੰਘ ਰੰਧਾਵਾ ਦੇ ਮੋਢਿਆਂ ਤੇ ਭਾਰ ਜ਼ਿਆਦਾ ਹੈ ਪਹਿਲੇ ਸਾਲਾਂ ਨਾਲੋਂ।
ਭਾਰਤ ਦੇਖੋ ਜੀ ਹਮੇਸ਼ਾ ਹੀ ਆਪਾਂ ਦੇਖੋ ਜੀ ਪੋਜੀਸ਼ਨ ਦੇ ਹਿਸਾਬ ਨਾਲ ਦੇਖੀਏ ਤੇ ਉਹ ਕੋਈ ਹਾਂਜੀ ਥੋੜੀ ਜ਼ਿੰਮੇਵਾਰੀਆਂ ਵੱਧ ਗਈਆਂ ਹੋਰ ਐਜ਼ ਅ ਪ੍ਰੈਜ਼ੀਡੈਂਟ।
ਥੋੜੀ ਥੋੜੀ ਦੀ ਗੱਲ
ਤੇ ਹਾਂਜੀ ਉਹ ਇਹ ਹੁੰਦਾ ਵੀ ਜਿਹੜੀਆਂ ਕਈ ਜਗ੍ਹਾ ਤੇ ਜਿਹੜੇ ਸਾਈਨਿੰਗ ਵਗੈਰਾ ਸਭ ਕੁਝ ਜਿਹੜਾ ਉਹ ਹੋਰ ਇੱਕ ਮੇਰੀ ਜ਼ਿੰਮੇਵਾਰੀ ਨਾਲ ਆ ਜਾਂਦੀ ਹੈ। ਤੇ ਸਾਡੇ 'ਚ ਇਹ ਹੈ ਜੀ, ਸਾਡੇ ਸਾਰੇ ਕੰਮ ਅਸੀਂ ਵੰਡ ਕੇ ਰੱਖਦੇ ਹਾਂ, ਤੇ ਇਸ ਕਰਕੇ ਥੋੜਾ ਜਿਹੜਾ ਕੰਮ ਜਿਹਨੂੰ ਹੈਗਾ ਉਹ ਨਾਲ ਉਹਨੂੰ ਵੰਡੇ ਹੋਏ ਉਹਨਾਂ ਦੇ ਪਰ ਹਾਂਜੀ।
ਉਹ ਕਰੋ। ਟੀਮ ਵੀ ਵੱਡੀ ਹੈ ਤੁਹਾਡੇ ਕੋਲ।
ਤੇ ਇਹ ਹੈ ਕਿ ਕੰਮ ਲਾਡੀ ਜਿੱਦਾਂ ਮੈਂ ਅੱਗੇ ਵੀ ਕਈ ਵਾਰੀ ਮੈਂਸ਼ਨ ਕੀਤਾ ਕਿ ਕੰਮ ਜਿਹੜਾ ਉਹ ਪਿਛਲੀ ਦੀਵਾਲੀ ਦਾ ਹੀ ਸ਼ੁਰੂ ਹੋ ਚੁੱਕਾ, ਜਦੋਂ ਪਿਛਲੀ ਦੀਵਾਲੀ ਮੁੱਕਦੀ ਨਾਲ ਹੀ ਸਾਡੇ ਕੰਮ।
ਅੱਛਾ, ਜਿਹੜੇ ਤੁਹਾਨੂੰ ਰੇਡੀਓ ਸਾਡੇ ਲਈ ਤੇ ਦੇਖ ਰਹੇ ਆ, ਖਾਸ ਕਰਕੇ ਪੰਜਾਬੀਆਂ ਦੀ ਗੱਲ ਹੈ, ਪੰਜਾਬੀ ਤੁਹਾਨੂੰ ਪਤਾ ਧੂਮ ਧੜੱਕੇ ਨਾਲ ਪਹੁੰਚਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਐਜ਼ ਪ੍ਰੈਜ਼ੀਡੈਂਟ?
ਹਾਂਜੀ ਮੈਂ ਦੇਖੋ ਜੀ ਪੂਰੇ ਜ਼ੋਰ ਜ਼ੋਰਾਂ ਸ਼ੋਰਾਂ ਨਾਲ ਟੱਬਰਾਂ ਨੂੰ ਲੈ ਕੇ ਨਾਲ ਸਾਰੇ ਆਪਣੀ ਫੈਮਿਲੀ ਫਰੈਂਡ ਜਿੰਨੇ ਵੀ ਤੁਸੀਂ ਗਾਂ ਇਕੱਲੇ ਪੰਜਾਬੀ ਨਹੀਂ ਬਾਕੀ ਆਪਣੇ ਜਿਹੜੇ ਆ, ਮੇਨ ਗੱਲ ਇਹ ਹੈ ਜੀ ਆਪਾਂ ਇੱਥੋਂ ਵਾਲੇ ਇਸ ਮੁਲਕ 'ਚ ਰਹਿੰਦੇ ਆ ਤੇ ਇੱਥੋਂ ਦੀ ਕਮਿਊਨਿਟੀ ਨੂੰ ਨਾਲ ਦਿਖਾਉਣਾ।
ਜੀ।
ਮੇਰਾ ਮੇਰੀ ਸਭ ਤੋਂ ਵੱਧ ਕੋਸ਼ਿਸ਼ ਹੁੰਦੀ ਹੈ ਵੀ ਆਪਣੇ ਤੁਸੀਂ ਜਿੰਨੇ ਜਿੱਥੇ ਕੰਮ ਕੰਮ ਕਰਦੇ ਆ, ਆਪਾਂ ਕੰਮਕਾਰ ਕਰਦੇ, ਗੋਰੇ ਵੀ ਹੈਗੇ ਬਾਕੀ ਮੌਰੀ ਵੀ ਹੈਗੇ, ਜਿਹੜੇ ਵੀ ਤਰ੍ਹਾਂ ਦਾ ਕੋਈ ਤੁਹਾਡੇ ਨਾਲ ਕੰਮਕਾਰ ਕਰਦਾ, ਜਿੱਦਾਂ ਦਾ ਚਾਈਨੀਜ਼ ਆ ਕੋਈ ਵੀ ਕਿਸੇ ਵੀ ਕਮਿਊਨਿਟੀ ਦਾ, ਉਹਨੂੰ ਲਿਆਓ, ਉਹਨੂੰ ਆਪਣਾ ਕਲਚਰ ਦਿਖਾਓ, ਠੀਕ ਹੈ ਜੀ, ਇਹ ਜ਼ਰੂਰੀ ਆ।
ਜੀ
ਉਹਨਾਂ ਨੂੰ ਲਿਆਓ, ਸੱਦੋ ਸਾਰਿਆਂ ਨੂੰ, ਆਪਾਂ ਫ੍ਰੀ ਇਵੈਂਟ ਆ, ਠੀਕ ਹੈ ਜੀ, ਉਹਨਾਂ ਨੂੰ ਵੀ ਆਊਗਾ ਆਪਣਾ। ਇਹ ਨਾਲ ਦੇਖੋ ਜੀ ਭਾਈਵਾਲ ਤਾਂ ਇਹੀ ਵੱਧਦੀ ਹੈ, ਜਦੋਂ ਤੁਸੀਂ ਆਪ ਤੁਹਾਡੇ ਕਲਚਰ ਬਾਰੇ ਉਹ ਜਾਣਨਗੇ ਤੁਹਾਡਾ ਹੀ ਸਿਰ ਉੱਚਾ ਹੋਊਗਾ। ਤੇ ਇਸ ਕਰਕੇ ਉਹ ਵੀ ਬਹੁਤ ਜ਼ਰੂਰੀ ਗੱਲ ਹੈ ਕਿ ਆਪਾਂ ਬਾਕੀ ਕਲਚਰਾਂ ਨੂੰ ਨਾਲ ਲੈ ਕੇ ਚੱਲੀਏ, ਉਹਨਾਂ ਨੂੰ ਇਹ ਜਦੋਂ ਇਹ ਆਪਾਂ ਚੀਜ਼ਾਂ ਦਿਖਾਉਂਦੇ ਉਹਨਾਂ ਨੂੰ ਥੋੜੀ ਇਹਦੀ ਚੀਜ਼ ਦੀ ਸਮਝ ਆਉਂਦੀ ਆ ਵੀ ਇਹ ਕਾਹਦੇ ਲਈ ਆ, ਠੀਕ ਹੈ ਜੀ।
ਬਿਲਕੁਲ।
ਦੇਖੋ ਇੱਥੋਂ ਦੀ ਜਿਹੜੀ ਹੈਗੀ ਇਹ ਹੈਗੇ ਆਪਣੇ ਮਨਾਉਂਦੇ ਨੇ ਕ੍ਰਿਸਮਸ ਵਗੈਰਾ ਸਭ ਕੁਝ ਜ਼ਿਆਦਾ ਵੱਧ, ਇਹਨਾਂ ਲਈ ਬਹੁਤ ਇੰਪੋਰਟੈਂਟ ਚੀਜ਼ ਹੈ, ਆਪਣੀ ਆਪਣੇ ਮੁਲਕ ਲਈ ਦੀਵਾਲੀ ਬਹੁਤ ਇੰਪੋਰਟੈਂਟ ਆ, ਇਹਨਾਂ ਨੂੰ ਉਹਦੀ ਮਹੱਤਤਾ ਪਤਾ ਹੋਣੀ ਚਾਹੀਦੀ ਵੀ ਸਾਡੀ ਵੀ ਇੱਕ ਇਹ ਸਾਡੀ ਕ੍ਰਿਸਮਸ ਆ, ਠੀਕ ਹੈ ਜੀ। ਤੇ ਇਹਦੇ ਹਿਸਾਬ ਨਾਲ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਵੀ ਬਹੁਤ ਪਤਾ ਲੱਗਦਾ। ਹੁਣ ਤੇ ਮਜ਼ਾ ਆਉਂਦਾ ਜਦੋਂ ਛੋਟੇ ਛੋਟੇ ਜਿਹੜੇ ਸਾਡੇ ਹੱਥਾਂ ਦੇ ਸਿਖਾਏ ਹੋਏ ਹੁਣ ਜਦੋਂ ਸਟੇਜ ਤੇ ਪਰਫਾਰਮ ਕਰਦੇ ਨੇ ਤੇ ਮਜ਼ਾ ਆ ਜਾਂਦਾ ਇੱਕ ਵਾਰੀ ਜੀ। ਉਹ ਉਹ ਇੱਕ ਇੱਕ ਸਾਨੂੰ ਵੱਖਰਾ ਹੀ ਮਾਣ ਮਹਿਸੂਸ ਹੁੰਦਾ ਜਦੋਂ ਸਾਡੇ ਹੀ ਬੱਚੇ ਸਿਖਾਏ ਹੋਏ ਅੱਜ ਉਹ ਮਤਲਬ ਕਿ ਛੋਟੇ ਪੰਜ ਪੰਜ ਛੇ ਛੇ ਸਾਲਾਂ ਦੇ ਸੀ, ਹੁਣ ਉਹ ਗੱਭਰੂ ਜਵਾਨ ਹੋਏ ਨੇ ਤੇ ਉਹ ਜਦੋਂ ਸਟੇਜ ਤੇ ਪਰਫਾਰਮ ਕਰਦੇ ਨੇ ਮਜ਼ਾ ਆ ਜਾਂਦਾ ਇੱਕ ਵਾਰੀ ਦੇਖ ਕੇ।
ਭਾਜੀ ਸ਼ੁਕਰੀਆ, ਧੰਨਵਾਦ ਤੁਹਾਡਾ, ਤੁਸੀਂ ਆਏ, ਟਾਈਮ ਕੱਢਿਆ ਤੇ ਦੋਸਤਾਂ ਮਿੱਤਰਾਂ ਨੂੰ, ਸਾਡੇ ਜਿਹੜੇ ਵਿਊਅਰਸ ਨੇ, ਲਿਸਨਰਸ ਨੇ, ਉਹਨਾਂ ਨੂੰ ਤੁਸੀਂ ਦੀਵਾਲੀ ਦੇ ਬਾਬਤ ਜਾਣਕਾਰੀ ਦਿੱਤੀ ਤੇ ਪਰਮਾਤਮਾ ਜ਼ਰੂਰ ਤੁਹਾਡੀ ਸਾਰੀ ਟੀਮ ਦੀ ਇਸ ਮਿਹਨਤ ਨੂੰ ਬੂਰ ਲਾਏਗਾ ਤੇ ਦੀਵਾਲੀ ਮੈਨੂੰ ਲੱਗਦਾ ਇਸ ਵਾਰ ਵੀ ਬੜੇ ਜੋਰਾਂ ਸ਼ੋਰਾਂ ਨਾਲ, ਬੜੇ ਪਿਆਰ ਸਤਿਕਾਰ ਨਾਲ ਲੋਕੀ ਉਹਦਾ ਆਨੰਦ ਵੀ ਮਾਣਨਗੇ।
ਹਾਂਜੀ ਹਾਂਜੀ ਨਹੀਂ ਤੁਹਾਡਾ ਜੀ ਦੇਖੋ ਰੇਡੀਓ ਸਾਡੇ ਵਾਲਾ ਤਾਂ ਮੈਂ ਇੱਕ ਬਹੁਤ ਆਪਣੇ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਪਹਿਲੇ ਦਿਨ ਤੋਂ ਜੋ ਰੇਡੀਓ ਸਾਡੇ ਵਾਲਾ ਆਏ ਨੇ ਸਾਡੇ ਨਾਲ, ਉਹ ਪੂਰੀ ਮਦਦ ਕੀਤੀ ਹੈ, ਨਾਲ ਇੱਕ ਐਕਸਟਰਾ ਸਟੈਪ ਲੈ ਕੇ, ਇਕੱਲਾ ਇਸ ਕਰਕੇ ਨਹੀਂ ਕਿ ਜੇ ਮੀਡੀਆ ਚੈਨਲ ਹੈ, ਨਾਲ ਐਕਸਟਰਾ ਤੁਸੀਂ ਮੋਢੇ ਦਾ ਮੋਢਾ ਲਾ ਕੇ, ਖਾਸ ਕਰਕੇ ਲਾਡੀ ਤੂੰ ਜਿੱਦਾਂ ਸਾਡੇ ਮਦਦ ਕੀਤੀ, ਬਾਕੀ ਅਦਾਰਿਆਂ ਨਾਲ ਦੇਖਿਆ ਤੁਹਾਨੂੰ, ਇਹ ਬਹੁਤ ਜ਼ਰੂਰੀ ਹੁੰਦਾ ਕਿ ਸਾਰੀ ਕਮਿਊਨਿਟੀ ਨੂੰ ਲੈ ਕੇ ਚੱਲੀਏ।
ਜੀ,
ਇੱਕ ਬੰਦੇ ਦਾ ਕੰਮ ਨਹੀਂ ਆ ਇਹ, ਇਹ ਸਾਰੀ ਕਮਿਊਨਿਟੀ ਦਾ ਕੰਮ ਹੈ।
ਬਿਲਕੁਲ, ਸਾਰੇ ਭਾਈਚਾਰੇ ਦਾ ਕੰਮ ਹੈ।
ਹਾਂਜੀ, ਤੇ ਸਾਰੀ ਭਾਈਚਾਰੇ ਨੂੰ ਇਹੋ ਹੀ ਸਾਡੀ ਅਪੀਲ ਹੈ ਕਿ ਪਲੀਜ਼ ਆ ਕੇ ਇਹ ਜਿਹੜੇ ਕਹਿੰਦੇ ਹੁੰਦੇ ਸੀ ਮੇਲੇ ਮੇਲਾ ਮੇਲੀਆਂ ਦੇ ਇਹਨਾਂ ਯਾਰਾਂ ਬੇਲੀਆਂ ਦੇ, ਜਿਹੜੇ ਆਪਣੇ ਜਿਹੜੇ ਨਾਲ ਆਉਣ ਸਾਰੇ ਜਣੇ, ਤੇ ਤੇ ਇਹ ਸਾਡੀ ਪ੍ਰੋਮਿਸ ਹੈ ਕਿ ਤੁਹਾਨੂੰ ਇੱਕ ਫੈਮਿਲੀ ਮਾਹੌਲ ਜ਼ਰੂਰ ਮਿਲੂਗਾ ਉੱਥੇ, ਸਿਕਿਉਰ ਤੇ ਫੈਮਿਲੀ ਮਾਹੌਲ, ਤੇ ਕਾਰ ਪਾਰਕਿੰਗ ਵਾਧੂ ਜੀ ਸਾਡੇ ਕੋਲ, ਸਿਕਿਉਰਿਟੀ ਦਾ ਇੰਤਜ਼ਾਮ ਪੂਰਾ, ਸਭ ਕੁਝ ਕੋਈ ਉੱਥੇ।
ਮਿੱਤਰਾਂ ਦਾ ਕਿਆ ਬਾਤ ਹੈ ਬਿਲਕੁਲ ਬਿਲਕੁਲ
ਇਹ ਇਹ ਸਾਡੀ ਮੇਨ ਪ੍ਰਾਇੋਰਟੀ ਹੁੰਦੀ ਹੈ ਵੀ ਕਿਉਂਕਿ ਜਦੋਂ ਆਪਾਂ ਪਰਿਵਾਰਾਂ ਨਾਲ ਆਉਂਦੇ ਆ ਤੇ ਇਹ ਚੀਜ਼ਾਂ ਨੂੰ ਅਸੀਂ ਸੇਫਟੀ ਵਾਲੇ ਪਾਸੇ ਬਹੁਤ ਜ਼ਿਆਦਾ ਪਹਿਲੋਂ ਧਿਆਨ ਦਿੱਤਾ ਜਾਂਦਾ ਜੀ।
ਜੀ।
ਤੇ
ਦੋਸਤੋ, ਅੱਜ ਦਾ ਪੋਡਕਾਸਟ ਜੁਝਾਰ ਸਿੰਘ ਰੰਧਾਵਾ ਸਾਹਿਬ, ਜਿਹੜੇ ਕੰਟਰੋਲਰ ਵੀ ਨੇ ਦੀਵਾਲੀ ਮੇਲੇ ਦੋ ਹਜ਼ਾਰ ਪੱਚੀ ਦੇ ਤੇ ਪ੍ਰੈਜ਼ੀਡੈਂਟ ਵੀ ਨੇ ਇੰਡੀਅਨ ਕਲਚਰ ਸੁਸਾਇਟੀ ਦੇ, ਤੇ ਇਸ ਵਾਰ ਦੀਵਾਲੀ ਇਹਨਾਂ ਦੇ ਕੰਟਰੋਲ ਤੇ ਪ੍ਰਧਾਨਗੀ ਹੇਠ ਹੋਣੀ ਹੈ, ਮਿਸ ਨਾ ਕਰਿਓ। ਅੱਜ ਦਾ ਪੋਡਕਾਸਟ ਸੀਗਾ ਸਟੇਜ ਦੇ ਬਾਰੇ, ਪਰਫਾਰਮਰ ਦੇ ਬਾਰੇ, ਪਰਫਾਰਮ ਤੁਸੀਂ ਕਰਨਾ ਹੈ ਸਟੇਜ ਦੇ ਉੱਤੇ, ਜਾਂ ਤੁਸੀਂ ਕੋਈ ਸਟਾਲ ਲਾਣੇ ਹੈ, ਜਾਂ ਤੁਸੀਂ ਕੋਈ ਸਪਾਂਸਰ ਕਰਨੀ ਹੈ। ਇੱਕ ਹੋਰ ਪੋਡਕਾਸਟ ਬੜੀ ਜਲਦੀ ਕਰਾਂਗੇ, ਵੱਡੀਆਂ ਜਾਣਕਾਰੀਆਂ ਤੁਹਾਨੂੰ ਦਵਾਂਗੇ, ਕਿੱਦਾਂ ਕਿੱਦਾਂ ਦੀ ਪਰਫਾਰਮੈਂਸ ਹੋਣੀ ਹੈ, ਕੀ ਕੀ ਦੀਵਾਲੀ ਮੇਲੇ ਵਿੱਚ ਹੋਣ ਵਾਲਾ ਹੈ, ਡੇਟ, ਵੈਨਿਊ ਸਾਰਾ ਕੁਝ ਆਲਰੇਡੀ ਡਿਸਾਈਡ ਕਰ ਲਿੱਤਾ ਗਿਆ। ਅਠਾਰਾਂ ਅਕਤੂਬਰ ਲੇਕ ਦੇ ਕੰਢੇ ਤੇ ਹੋਣਾ ਜੀ, ਹਮਿਲਟਨ ਲੇਕ, ਸ਼ਾਮ ਨੂੰ ਪੰਜ ਵਜੇ। ਜਿਹੜੇ ਵੀਡੀਓ ਦੇਖ ਰਹੇ ਨੇ, ਸ਼ੇਅਰ ਕਰਨਾ, ਆਪਣੇ ਕਮੈਂਟ ਕਰਨਾ। ਅਗਰ ਤੁਹਾਡਾ ਵੀ ਕੋਈ ਸੁਝਾਅ ਹੈ, ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆਈ ਹੈ, ਤਾਂ ਅਸੀਂ ਰੰਧਾਵਾ ਸਾਹਿਬ ਤੱਕ ਗੱਲ ਜਿਹੜੀ ਆ ਜ਼ਰੂਰ ਪਹੁੰਚਾਵਾਂਗੇ। ਧੰਨਵਾਦ ਭਾਜੀ।
Thank you.